ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਵਲੌਗ ਵਿੱਚ। ਅੱਜ ਅਸੀਂ ਬਣਾਉਂਦੇ ਹੈਗੇ ਸਾਗ, ਤੇ ਸਾਗ ਦੇਖੋ, ਕੱਚੀਆਂ ਕੱਚੀਆਂ ਗੰਦਲਾਂ ਆ ਪਿਆ। ਵਲੌਗ ਅਸੀਂ ਮੈਨੂੰ ਲੱਗਦਾ 2-3 ਮਹੀਨਿਆਂ ਬਾਅਦ ਸਟਾਰਟ ਕੀਤਾ ਹੈਗਾ ਤੇ ਬਾਹਲੇ ਟਾਈਮ ਬਾਅਦ ਬਣਾਇਆ ਹੈਗਾ। ਅੱਜ ਅਸੀਂ ਪੂਰੀ ਵੀਡੀਓ ਬਣਾਵਾਂਗੇ ਤੇ ਤੁਹਾਡੇ ਨਾਲ ਸਾਰਿਆਂ ਨਾਲ ਕਰਾਂਗੇ ਸ਼ੇਅਰ, ਤੇ ਨਵੀ ਤੇ ਗਗਨ ਨਾਲ ਵੀ ਮਿਲਾਉਣੀ ਹੈਗੀ। ਗਗਨ ਸਾਗ ਚੀਰਦੀ ਸੀ ਤੇ ਮੈਂ ਕਿਹਾ ਚੱਲ ਅੱਜ ਆਪਾਂ ਵੀਡੀਓ ਬਣਾਉਂਦੇ ਹੈਗੇ। ਸਾਗ ਨਾ ਬਾਹਲਾ ਸੋਹਣਾ ਹੈਗਾ, ਮੇਰੀ ਸਹੇਲੀ ਨੇ ਲਿਆ ਕੇ ਦਿੱਤਾ ਹੈਗਾ। ਐ ਲੱਗਦਾ ਜਿਵੇਂ ਹਨਾ ਪੂਰੇ ਸਿਆਲ 'ਚ ਹੁੰਦਾ ਜਿਵੇਂ ਸਾਗ, ਉਵੇਂ ਹੈਗਾ, ਕੱਚੀਆਂ ਕੱਚੀਆਂ ਗੰਦਲਾਂ। ਤੇ ਹੈਲੋ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਆ ਦੇਖ ਗਗਨ ਛਿੱਲੀ ਜਾਂਦੀ, ਆ ਛਿੱਲੀ ਜਾਂਦੀ ਕਹਿੰਦੀ, ਚੀਰੀ ਜਾਂਦੀ ਹੈ। ਤੇ ਆਹ ਦੇਖ ਸਾਡਾ ਸਾਗ, ਮੈਂ ਉੱਠ ਕੇ ਦਿਖਾਉਂਦੀ ਹਾਂ ਚੰਗੀ ਤਰ੍ਹਾਂ। ਦੇਖ, ਬਾਹਲੀਆਂ ਸੋਹਣੀਆਂ ਗੰਦਲਾਂ। ਸਾਡੀ ਨਜ਼ਰ ਵੀ ਨਾ ਮੇਰੀ ਲੱਗ ਜੇ ਕਿਤੇ, ਮੇਰਾ ਸਾਗ ਵਧੀਆ ਨਾ ਬਣੇ। ਤੇ ਪਾਲਕ ਤਾਂ ਥੋੜੀ ਜਿਹੀ ਐਂ ਜੀ ਹੈਗੀ, ਪੱਕੀ ਜਿਹੀ ਪਈ ਹੈ। ਹੈਲੋ ਨਵੀ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਨਵੀ ਦੇ ਪੇਪਰ ਹੋਈ ਜਾਂਦੇ ਹੈਗੇ, ਇੱਕ ਹੀ ਰਹਿ ਗਿਆ ਹਨਾ। ਹਾਂਜੀ, ਸਾਗ ਆਪਾਂ ਨੇ ਚੀਰ ਲਿਆ। ਆਪਾਂ ਨੇ ਨਹੀਂ, ਗਗਨ ਨੇ ਚੀਰਿਆ, ਮੈਂ ਤਾਂ ਬਾਥੂ ਚੀਰਿਆ ਥੋੜਾ ਜਿਹਾ। ਗਗਨ ਨੇ ਚੀਰਿਆ ਸੀਗਾ ਸਾਗ ਤੇ ਗਗਨ ਬਣਾਊਗੀ ਹੁਣ ਚਾਹ। ਗਗਨ ਵੱਡੇ ਵੱਡੇ ਭਾਂਡੇ ਰੱਖੀ ਜਾਂਦੀ ਹੈ। ਇਹਦੇ ਚ ਕੀ ਹੈ? ਆਈਸਕ੍ਰੀਮ। ਰੱਖ ਦੇ ਭਰਾਵਾ, ਨਹੀਂ ਖਾਣੀ ਗੀ, ਰੱਖ ਦੇ ਅੰਦਰ। ਬਾਹਲੇ ਦਿਨਾਂ ਤੋਂ ਵੀਡੀਓ ਬਣਾਉਂਦੇ ਹੈਗੇ ਨਾ, ਤਾਂ ਕਰਕੇ ਮੈਨੂੰ ਹਿਸਾਬ ਜਿਹਾ ਨਹੀਂ ਆ ਰਿਹਾ ਹੈਗਾ। ਤੇ ਅਸੀਂ ਬੂਟੇ ਲੈ ਕੇ ਆਏ ਸੀਗੇ, ਅੜੀਸਰ ਸਾਹਿਬ ਗਏ ਸੀ ਜਿੱਦੇ, ਤੇ ਉਹ ਵਾਲੇ ਦਿਖਾਉਂਦੇ ਆ, ਬਾਹਲੇ ਸੋਹਣੇ ਹੈਗੇ। ਆਹ ਦੇਖੋ, ਆਹ ਵਾਲੇ ਲਿਆਂਦੇ ਆ, ਇਹਦੇ ਤੇ ਵੀ ਫੁੱਲ ਲੱਗਣਗੇ। ਇਹ ਦੋ ਇੱਕੋ ਜਿਹੇ ਆ, ਆਹ ਦੋ ਇੱਕੋ ਜਿਹੇ ਆ, ਇਹਨਾਂ ਤੇ ਐਂ ਲੱਗੇ ਆ ਫੁੱਲ। ਇਹ ਘਰੇ ਲਿਆਂਦੇ ਸੀ ਜਦੋਂ, ਉਦੋਂ ਖਿੜੇ ਹੈਗੇ। ਪਹਿਲਾਂ ਤਾਂ ਬਸ ਐਂ ਜਿਹੇ ਸੀ ਜਿੱਦੇ ਲੈ ਕੇ ਆਂਦੇ ਅਸੀਂ, ਇੱਕ ਫੁੱਲ ਖਿੜਿਆ ਸੀਗਾ। ਤੇ ਹੁਣ ਕਈ ਦਿਨ ਹੋ ਗਏ ਇਹਨਾਂ ਨੂੰ ਲਿਆਂਦਿਆਂ ਨੂੰ ਤੇ ਖਿੜ ਗਏ। ਤੇ ਦੋ ਬੂਟੇ ਆਪਾਂ ਨੇ ਆਹ ਲਿਆਂਦੇ ਸੀਗੇ। ਆਹ ਦੇਖੋ, ਇਹ ਹਜੇ ਲਾਉਣ ਵਾਲੇ ਹੈਗੇ, ਗਮਲਿਆਂ 'ਚ ਲਾਵਾਂਗੇ ਵੱਡਿਆਂ 'ਚ। ਇਹ ਹੈਗੇ 4, 4.5 ਫੁੱਟ ਹੋਊਗਾ ਇਹਦਾ ਕੱਦ ਬੂਟਿਆਂ ਦਾ। ਤੇ ਆਹ ਆਪਣੀ ਬੈਂਗਣੀ ਦਾ ਬੂਟਾ ਵੀ ਫੁੱਟਿਆ ਹੈ, ਇਹਦੀ ਕਟਿੰਗ ਕਰਤੀ ਸੀਗੀ। ਥੋੜੇ ਜਿਹੇ ਇੱਧਰ ਹੈ, ਇਹ ਵਾਲੇ ਤਾਂ ਸਰਦੀਆਂ ਵਾਲੇ ਹੀ ਹੈਗੇ। ਇਹ ਪਹਿਲਾਂ ਸੁੱਕ ਜੇ ਗਏ ਸੀ, ਹੁਣ ਇਹ ਚੱਲ ਪਏ ਦੁਬਾਰਾ। ਤੇ ਆਹ ਵਾਲੀ ਵੇਲ ਮੈਂ ਲਿਆਂਦੀ ਸੀਗੀ ਮੇਰੀ ਮਾਸੀ ਕੇ ਘਰੋਂ, ਤੇ ਇਹ ਪਹਿਲਾਂ ਮੱਚ ਗਈ ਸੀ ਤੇ ਹੁਣ ਇੱਕ ਇਹਦੀ ਡਾਹਣੀ ਜਿਹੀ ਰਹਿ ਗਈ ਸੀ ਤੇ ਉਹ ਫੋਟਾਂ ਕੱਢ ਕੇ ਤੇ ਆਹ ਵਧੀਆ ਹੋ ਗਈਆਂ। ਇਹਦੀਆਂ ਕਿੰਨੀਆਂ ਫੋਟਾਂ ਨਿਕਲ ਆਈਆਂ ਤੇ ਗਮਲਾ ਭਰ ਗਿਆ।
ਤੇ ਆ ਮੇਰੀ ਸਹੇਲੀ ਕੇ ਘਰੋਂ ਲਿਆਈ ਸੀ, ਇਹ ਧੁੱਪ ਨਾਲ ਕਮਲਾ ਜਿਹੇ ਗਏ। ਆ ਮੈਂ ਕੋਠੇ ਤੋਂ ਸੁਬਾਹ ਗਮਲਾ ਚੱਕ ਲਈ, ਇਹਦੇ 'ਚ ਫੁੱਲ ਲੱਗਣਗੇ, ਬਰਫ ਬੂਟੇ ਜਿਹੇ ਹੈਗੇ। ਤੇ ਆਹ ਵਾਲੇ ਕੱਪੜੇ ਕੱਲ੍ਹ ਧੋਤੇ ਸੀਗੇ। ਜਦੋਂ ਗਗਨ ਨੇ ਚਾਹ ਬਣਾ ਲਈ, ਚਾਹ ਪੀ ਕੇ ਅਸੀਂ ਜਾਵਾਂਗੇ ਕੋਠੇ ਤੇ ਸਾਗ ਧਰਨ। ਸਾਗ ਧਰ ਕੇ ਫਿਰ ਅਸੀਂ ਜਾਵਾਂਗੇ ਨਹਾ ਨੂਹ ਕੇ ਗੁਰਦੁਆਰਾ ਸਾਹਿਬ। ਆਪਾਂ ਪਹਿਲਾਂ ਚਾਹ ਚੂਹ ਪੀ ਲਈਏ। ਤਪਲੇ 'ਚ ਸਾਗ ਆ। ਮੈਂ ਚੁੱਲ੍ਹੇ ਨੂੰ ਇੱਕ ਦਿਨ ਮਿੱਟੀ ਲਾਈ ਸੀ, ਬਹੁਤ ਟਾਈਮ ਹੋ ਗਿਆ, ਮਹੀਨਾ ਸਾਰਾ, ਤੇ ਉਹ ਬਚ ਗਈ ਸੀਗੀ ਤੇ ਉਹ ਹਜੇ ਮੈਂ ਹੀ ਰੱਖ ਲਈ, ਢੱਕ ਕੇ ਰੱਖਤੀ ਸੀਗੀ। ਮੈਂ ਕਿਹਾ ਫਿਰ ਇਹਨੂੰ ਚੁਰਨ ਨੂੰ ਲਾ ਦਾਂਗੇ। ਤੇ ਹੁਣ ਆਪਾਂ ਤਪਲੇ 'ਚ ਧਰਾਂਗੇ ਸਾਗ। ਪਾਣੀ ਗਰਮ ਰੱਖਤਾ ਆਪਾਂ ਨੇ। ਆਹ ਦੇਖ, ਸਾਗ ਗਗਨ ਨੇ ਧੋ ਕੇ ਦੇਤਾ ਤੇ ਹੁਣ ਆਪਾਂ ਸਾਗ ਪਾਵਾਂਗੇ। ਪਾਣੀ ਆਪਣਾ ਗਰਮ ਹੋਈ ਜਾਂਦਾ, ਥੋੜ੍ਹਾ ਜਿਹਾ ਹੋਰ ਹੋ ਜਾਂਦਾ। ਤਪਲੇ 'ਚ ਸਾਗ ਬੜਾ ਸਵਾਦ ਬਣਦਾ। ਸਾਗ ਤਾਂ ਸਾਡਾ ਥੋੜ੍ਹਾ ਹੀ ਹੈ ਤੇ ਗੱਲ ਕਰ ਤਪਲਾ ਸਾਡਾ ਬਹੁਤ ਵੱਡਾ ਹੈਗਾ। ਐਂ ਲੱਗਦਾ ਜਿਵੇਂ ਤੌੜੀ ਧਰੀ ਹੁੰਦੀ ਹੈ। ਹਾਂਜੀ, ਸਾਗ ਆਪਣਾ ਬਣਨਾ ਸ਼ੁਰੂ ਹੋ ਗਿਆ। ਆਪੇ ਰਿੱਝੀ ਜਾਊ, ਜਲਦੀ ਬਣ ਜਾਂਦਾ ਅੱਜ ਕੱਲ੍ਹ ਦਾ ਸਾਗ। ਅੱਗ ਵੀ ਮੱਚੀ ਜਾਂਦੀ ਆ। ਕੋਠੇ ਵਾਲੇ ਸਾਰੇ ਬੂਟੇ ਜਿਹੇ ਮੱਚੇ ਪਏ ਹੈਗੇ। ਹੁਣੀ ਪਾਣੀ ਪਾਇਆ ਨਵੀ ਨੇ। ਹਾਂਜੀ, ਹੁਣ ਅਸੀਂ ਚੱਲੇ ਆਂ ਗੁਰਦੁਆਰਾ ਸਾਹਿਬ ਤੇ ਨਵੀ ਚੁੰਨੀ ਲੈ ਕੇ ਨਾ ਮੈਨੂੰ ਬੰਨ੍ਹੀ ਜਾਂਦੀ ਹੈਗੀ। ਤੇ ਗ੍ਰੇਸੀ ਰਹੂਗੀ ਘਰੇ। ਸਾਗ ਸਾਡਾ ਬਣ ਗਿਆ ਬਸ ਤੇ ਆ ਕੇ ਅਸੀਂ ਹੁਣ ਘੋਟ ਲਾਂਗੇ। ਤੇ ਹੁਣ ਅਸੀਂ ਚੱਲੇ ਆਂ ਗੁਰਦੁਆਰਾ ਸਾਹਿਬ। ਹਾਂਜੀ, ਹੁਣ ਅਸੀਂ ਸਾਗ ਘੋਟ ਕੇ ਲੈ ਕੇ ਜਾਵਾਂਗੇ, ਮੱਕੀ ਦਾ ਤੇ ਕਣਕ ਦਾ ਆਟਾ, ਤੇ ਜ਼ਿਆਦਾ ਮੈਂ ਮੱਕੀ ਦਾ ਹੀ ਪਾਉਂਗੀ ਆਟਾ ਆਲਣ 'ਚ। ਤੇ ਸਾਗ ਆਪਣਾ ਬਣ ਗਿਆ।
ਅਸੀਂ ਗੁਰਦੁਆਰੇ ਜਾ ਕੇ ਨਮਸਕਾਰ ਕਰਕੇ ਵਾਹਵਾ ਟਾਈਮ ਦੇ ਆਏ ਹੈਗੇ, ਤੇ ਪਰ ਅਸੀਂ ਆ ਕੇ ਫਿਰ ਕੋਠੇ ਤੇ ਅਸੀਂ ਸਾਗ ਦੇਖਣ ਲੱਗ ਗਏ। ਮੈਂ ਕਿਹਾ ਚੱਲ ਅੱਗ ਉੱਗ ਮਚਾ ਲਈਏ। ਲਓ ਜੀ, ਸਾਗ ਆਪਣਾ ਬਣ ਗਿਆ। ਥੋੜਾ ਜਿਹਾ ਸੇਕ ਲਵਾ ਲਈਏ ਆਲਣ ਨੂੰ। ਅੱਛਾ ਜੀ, ਗਗਨ ਸਾਗ ਦਿਖਾਉਂਦੀ ਹੈ ਸਾਨੂੰ। ਸਾਗ ਦੇਖੋ, ਪੀਲਾ ਪੀਲਾ ਬਣਿਆ, ਪਰ ਇਹਦੇ 'ਚ ਥੋੜਾ ਜਿਹਾ ਜਿਹਾ ਲੱਗਦਾ ਹਨਾ, ਪਰ ਬਹੁਤ ਵਧੀਆ ਬਣਿਆ। ਮੈਂ ਖਾ ਕੇ ਵੀ ਦੇਖਿਆ ਥੋੜਾ ਜਿਹਾ। ਤੇ ਇੱਧਰ ਗਗਨ ਲਾਉਂਦੀ ਸੀਗੀ ਤੜਕਾ, ਤੇ ਮੈਂ ਕਿਹਾ ਤੜਕਾ ਲਾ ਲਾ। ਮੈਂ ਕਿਹਾ ਸਾਗ ਨੂੰ ਨੂਣ ਮਿਰਚ ਠੀਕ ਆ, ਕੱਲਾ ਬਸ ਪਿਆਜ਼ ਪਾ ਕੇ ਤੜਕਾ ਲਾ ਲਾਂਗੇ। ਤੇ ਤੜਕਾ ਅਸੀਂ ਲਾਉਂਦੇ ਆ ਸਰੋਂ ਦੇ ਤੇਲ ਦਾ। ਤੇ ਇੱਕ ਅਸੀਂ ਨਵੀਂ ਚੀਜ਼ ਲਿਆਂਦੀ ਹੈ, ਦਿਖਾਈ ਗਗਨ? ਆ ਦੇਖੋ, ਇਹ ਅਸੀਂ ਨਾ ਉਹਦੇ 'ਚ ਦੇਖਦੇ ਹੁੰਦੇ ਸੀਗੇ ਫੋਨ 'ਚ, ਹੈਨਾ, ਵੀ ਸਾਰੇ ਇਹੀ ਵਰਤਦੇ, ਫਿਰ ਅਸੀਂ ਵੀ ਮੰਗਵਾ ਲਈਆਂ ਇਹ ਦੋ ਬੋਤਲਾਂ, ਇੱਕ ਬੁਰਸ਼ ਹੈ, ਹਨਾ, ਤੇ ਇੱਕ ਹੋਰ ਕੀ ਸੀ ਇਹਦੇ ਨਾਲ? ਹਾਂ, ਦੋ ਆ ਸੀਗੀਆਂ ਸ਼ੀਸ਼ੀਆਂ ਜਿਹੀਆਂ। ਤੇ ਇਹਦੇ ਵਿੱਚ ਇੱਕ 'ਚ ਸੇਧਾ ਨਮਕ ਪਾਇਆ ਘਰ ਦਾ ਪੀਸ ਕੇ, ਤੇ ਇੱਕ 'ਚ ਹੈਗੀ ਆ ਕਾਲੀ ਮਿਰਚ। ਹਾਂਜੀ, ਗਗਨ ਰੋਟੀ ਬਣਾਈ ਜਾਂਦੀ ਹੈਗੀ ਤੇ ਸਾਗ ਨੂੰ ਤੜਕਾ ਆਪਣਾ ਲੱਗ ਗਿਆ। ਹੁਣ ਅਸੀਂ ਰੋਟੀ ਖਾ ਲਾਂਗੇ, ਫਿਰ ਅਸੀਂ ਕਰਾਂਗੇ ਵੀਡੀਓ ਦੀ ਸਮਾਪਤੀ। ਆ ਜਾਓ, ਤੁਸੀਂ ਵੀ ਖਾ ਲਓ ਹਨਾ, ਜਾਂਦੀ ਵਾਰ ਦਾ ਸਾਗ ਬਣਾਏਗਾ ਅਸੀਂ, ਪਰ ਥੋੜੇ ਦਿਨਾਂ ਬਾਅਦ ਹੀ ਬਣਾ ਲਿਆ ਦੁਬਾਰੇ। ਇੱਕ ਮੇਰੀ ਸਹੇਲੀ ਹੈਗੀ, ਉਹਨੇ ਲਿਆ ਕੇ ਦਿੱਤਾ ਗਾ। ਪਹਿਲਾਂ ਵੀ ਉਹਨੇ ਨਾਲ ਜਾ ਕੇ ਤੜਾ ਕੇ ਲਿਆਂਦਾ ਸੀ, ਐਤਕੀ ਉਹਨੇ ਮੈਨੂੰ ਆਪੇ ਲਿਆ ਕੇ ਦਿੱਤਾ ਗਾ। ਚਿੰਦਰਪਾਲ ਕੌਰ, ਚਿੰਦਰਪਾਲ ਕੌਰ ਦਾ ਬਹੁਤ ਧੰਨਵਾਦ। ਮੈਂ ਤਾਂ ਉਹਨੂੰ ਗਲ ਨਾਲ ਲਾ ਲਿਆ ਜਦੋਂ ਮੈਨੂੰ ਕਹਿੰਦਾ, ਦੀਦੀ ਤੁਹਾਡੇ ਵਾਸਤੇ ਮੈਂ ਨਾ ਇੱਕ ਚੀਜ਼ ਲੈ ਕੇ ਆਈ ਹਾਂ। ਮੈਂ ਕਿਹਾ ਕੀ? ਕਹਿੰਦੀ ਦੇਖ। ਮੈਂ ਦੇਖ ਕੇ ਸਾਗ ਖੁਸ਼ ਹੋ ਗਈ ਤੇ ਕਹਿੰਦੀ ਮੈਨੂੰ ਪਤਾ ਸੀਗਾ।